ਆਜ਼ਾਦੀ ਦਿਹਾੜੇ ਮੌਕੇ ਤੇ ਦੇਸ਼ ਵਾਸੀਆਂ ਨੂੰ ਇੱਕ ਵੱਡੀ ਸੌਗਾਤ ਮਿਲੀ ਹੈ ਅਤੇ ਹੁਣ ਬਾਰ-ਬਾਰ FASTag ਰਿਚਾਰਜ ਕਰਨ ਦੇ ਝੰਜਟ ਤੋਂ ਤੁਹਾਨੂੰ ਛੁਟਕਾਰਾ ਮਿਲ ਗਿਆ। ਤੁਹਾਨੂੰ ਇੱਕ ਵਾਰ ਪੇਮੈਂਟ ਕਰਨੀ ਹੋਵੇਗੀ ਤੇ ਤੁਸੀਂ ਐਨੂਅਲ FASTag ਪਾਸ ਬਣਵਾ ਸਕਦੇ ਹੋ। ਸੋ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਲਿਆਂਦੀ ਗਈ ਇਹ ਜਿਹੜੀ ਸਹੂਲਤ ਹੈ, ਉਹ ਅੱਜ ਤੋਂ ਲਾਗੂ ਹੋ ਚੁੱਕੀ ਹੈ। ਸੋ ਕੀ ਹੈ FASTag ਐਨੂਅਲ ਪਾਸ ਅਤੇ ਕਿਵੇਂ ਇਸ ਨੂੰ ਅਪਲਾਈ ਕੀਤਾ ਜਾ ਸਕਦਾ ਹੈ, ਕੀ ਕੀ ਇਸ ਦੇ ਫਾਇਦੇ ਨੇ, ਆਓ ਵੇਖਦੇ ਹਾਂ ਖਾਸ ਰਿਪੋਰਟ। ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦਾ ਤੋਹਫਾ ਦਿੰਦਿਆਂ ਹੋਇਆਂ FASTag ਐਨੂਅਲ ਪਾਸ ਦੀ ਸਹੂਲਤ ਨੂੰ ਅੱਜ ਤੋਂ ਲਾਗੂ ਕਰ ਦਿੱਤਾ ਗਿਆ ਹੈ। ਯਾਨੀ ਕਿ ਹੁਣ ਆਮ ਲੋਕਾਂ ਨੂੰ ਬਾਰ-ਬਾਰ FASTag ਰਿਚਾਰਜ ਕਰਨ ਦੀ ਲੋੜ ਨਹੀਂ ਪਵੇਗੀ ਅਤੇ ਉਹਨਾਂ ਨੂੰ ਇੱਕ ਵਾਰ ਪੇਮੈਂਟ ਕਰਨੀ ਹੋਵੇਗੀ ਤੇ ਸਾਲ ਭਰ ਟੋਲ ਟੈਕਸ ਦਾ ਭੁਗਤਾਨ ਕਰਨ ਤੋਂ ਉਹਨਾਂ ਨੂੰ ਬਚਿਆ ਜਾ ਸਕਦਾ ਹੈ। ਕਾਬਲੇ ਜ਼ਿਕਰ ਹੈ ਕਿ ਇਹ ਸਹੂਲਤ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਲਿਆਂਦੀ ਗਈ ਹੈ ਅਤੇ ਖਾਸ ਕਰਕੇ ਇਹ ਸਹੂਲਤ ਉਹਨਾਂ ਲੋਕਾਂ ਦੇ ਲਈ ਹੈ ਜੋ ਅਕਸਰ ਹੀ ਲੰਮੀ ਦੂਰੀ ਦੀਆਂ ਯਾਤਰਾਵਾਂ ਕਰਦੇ ਨੇ ਅਤੇ ਵਾਰ-ਵਾਰ ਬੈਲੈਂਸ ਖਤਮ ਹੋਣ ਕਰਕੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ FASTag ਸਾਲਾਨਾ ਪਾਸ ਲੈਣ ਦੇ ਲਈ ਤੁਹਾਨੂੰ ਕੀ ਕਰਨਾ ਪਵੇਗਾ? ਇਸ ਦੇ ਲਈ ਬਕਾਇਦਾ ਤੁਹਾਨੂੰ 3000 ਰੁਪਏ ਦਾ ਇੱਕ ਵਾਰ ਭੁਗਤਾਨ ਕਰਨਾ ਪਵੇਗਾ ਅਤੇ ਇਸ ਦੇ ਨਾਲ ਹੀ ਤੁਹਾਨੂੰ ਇੱਕ ਸਾਲ ਦੇ ਟੋਲ ਟੈਕਸ ਮੁਫਤ ਕਰ ਦਿੱਤੇ ਜਾਣਗੇ, ਜਿਸ ਦੇ ਵਿੱਚ 200 ਟ੍ਰਿਪ ਸ਼ਾਮਲ ਕੀਤੇ ਗਏ ਨੇ। ਕਾਬਿਲ ਜ਼ਿਕਰ ਹੈ ਕਿ ਪਰ ਟ੍ਰਿਪ ਦੇ ਹਿਸਾਬ ਦੇ ਨਾਲ ਜੇਕਰ ਆਪਾਂ ਦੇਖੀਏ ਤਾਂ 15 ਰੁਪਏ ਤੁਹਾਨੂੰ ਇੱਕ ਵਾਰ ਟੋਲ ਟੈਕਸ ਦਾ ਭੁਗਤਾਨ ਕਰਨ ਦੇ ਵਿੱਚ ਖਰਚ ਹੋ ਰਹੇ ਨੇ, ਜੋ ਕਿ ਪਹਿਲਾਂ ਕਿਤੇ ਜ਼ਿਆਦਾ ਤੁਹਾਨੂੰ ਅਦਾਇਗੀ ਕਰਨੀ ਪੈਂਦੀ ਸੀ। ਇੱਥੇ ਆਮ ਲੋਕਾਂ ਦੀ ਸਹੂਲਤ ਦੀ ਗੱਲ ਕੀਤੀ ਜਾਵੇ ਤਾਂ ਇਹ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਸਹੂਲਤ ਦੇ ਨਾਲ ਆਮ ਪਬਲਿਕ ਦੀ ਜੇਬ ਤੇ ਬੋਝ ਘਟ ਜਾਵੇਗਾ ਅਤੇ ਪਹਿਲਾਂ ਇਹ ਜਿਹੜੀ ਕਿ ਸਹੂਲਤ ਕੁਝ ਚੁਣੇ ਹੋਏ ਟੋਲ ਪਲਾਜ਼ਿਆਂ ਤੇ ਹੀ ਲਾਗੂ ਹੁੰਦੀ ਸੀ, ਪਰ ਅੱਜ ਤੋਂ ਇਹ ਦੇਸ਼ ਭਰ ਦੇ ਟੋਲ ਪਲਾਜ਼ਿਆਂ ਦੇ ਉੱਪਰ ਲਾਗੂ ਹੋ ਚੁੱਕੀ ਹੈ। ਇੱਥੇ ਜ਼ਿਕਰ ਕਰਨਾ ਇਹ ਵੀ ਖਾਸ ਹੈ ਕਿ ਨੈਸ਼ਨਲ ਹਾਈਵੇ ਅਤੇ ਨੈਸ਼ਨਲ ਐਕਸਪ੍ਰੈਸ ਵੇ ਦੇ ਉੱਪਰ ਹੀ ਜਿਹੜਾ ਕਿ FASTag ਸਾਲਾਨਾ ਪਾਸ ਹੈ, ਉਹ ਲਾਗੂ ਹੋਵੇਗਾ, ਜਦਕਿ ਬਾਕੀ ਟੋਲ ਦੇ ਉੱਪਰ ਤੁਹਾਨੂੰ ਆਮ ਵਾਂਗ ਹੀ ਭੁਗਤਾਨ ਕਰਨਾ ਪਵੇਗਾ। ਹੁਣ ਇੱਥੇ ਇਹ ਵੀ ਜ਼ਿਕਰ ਕਰ ਦਈਏ ਕਿ ਇਹ ਸਾਲਾਨਾ FASTag ਪਾਸ ਕੰਮ ਕਿਵੇਂ ਕਰਦਾ ਹੈ। ਜ਼ਿਕਰੇ ਖਾਸ ਹੈ ਕਿ ਹਰੇਕ ਕ੍ਰੋਸਿੰਗ ਨੂੰ ਇੱਕ ਯਾਤਰਾ ਦੇ ਵਜੋਂ ਗਿਣਿਆ ਜਾਵੇਗਾ ਅਤੇ ਜਿਸ ਤਰ੍ਹਾਂ ਦੇ ਨਾਲ ਸ਼ਰਤ ਨਿਰਧਾਰਤ ਕੀਤੀ ਗਈ ਹੈ ਕਿ ਤੁਹਾਨੂੰ 200 ਟ੍ਰਿਪ ਇਸ ਸਾਲਾਨਾ ਪਾਸ ਦੇ ਵਿੱਚ ਸ਼ਾਮਲ ਕੀਤੇ ਗਏ ਨੇ ਅਤੇ ਇੱਕ ਵਾਰ ਐਗਜ਼ਿਟ ਅਤੇ ਐਂਟਰੀ ਪੁਆਇੰਟ ਤੇ ਯਾਤਰਾ ਦੇ ਵਜੋਂ ਇਹ ਦੋ ਟ੍ਰਿਪ ਗਿਣੇ ਜਾਣਗੇ ਅਤੇ ਜਿਵੇਂ ਹੀ ਪਾਸ ਦੀ ਮਿਆਦ ਖਤਮ ਹੋ ਜਾਂਦੀ ਹੈ ਤਾਂ ਆਟੋਮੈਟਿਕ ਤੁਹਾਡਾ ਸਾਲਾਨਾ FASTag ਪਾਸ ਡੀਐਕਟਿਵ ਹੋ ਜਾਵੇਗਾ। ਆਖਰਕਾਰ ਇਸ ਸਾਲਾਨਾ FASTag ਪਾਸ ਨੂੰ ਕਿਵੇਂ ਬਣਾਇਆ ਜਾਵੇ, ਇਸ ਲਈ ਤੁਹਾਨੂੰ ਨੈਸ਼ਨਲ ਹਾਈਵੇ ਅਥਾਰਟੀ ਦੀ WEBSITE ਤੇ ਜਾਣਾ ਹੋਵੇਗਾ, ਜਿੱਥੇ ਕਿ ਤੁਹਾਨੂੰ ਆਪਣੇ ਮੋਬਾਈਲ ਨੰਬਰ ਨੂੰ ਰਜਿਸਟਰ ਕਰਨਾ ਹੋਵੇਗਾ ਅਤੇ ਰਜਿਸਟ੍ਰੇਸ਼ਨ ਤੋਂ ਬਾਅਦ FASTag ID ਭਰਨੀ ਹੋਵੇਗੀ। ਫਿਰ ਤੁਹਾਨੂੰ UPI, debit, credit card ਜਾਂ ਨੈਟ ਬੈਂਕਿੰਗ ਦੇ ਜ਼ਰੀਏ 3000 ਰੁਪਏ ਦਾ ਭੁਗਤਾਨ ਕਰਨਾ ਹੋਵੇਗਾ ਅਤੇ ਭੁਗਤਾਨ ਹੋਣ ਤੋਂ 2 ਘੰਟੇ ਦੇ ਅੰਦਰ ਅੰਦਰ ਤੁਹਾਡਾ FASTag ਐਨੂਅਲ ਪਾਸ ਐਕਟੀਵੇਟ ਹੋ ਜਾਵੇਗਾ। ਬਕਾਇਦਾ SMS ਦੇ ਜ਼ਰੀਏ ਤੁਹਾਨੂੰ ਇਸ ਦੀ ਜਾਣਕਾਰੀ ਵੀ ਦਿੱਤੀ ਜਾਵੇਗੀ। Bureau report, Hamdard TV.